ਆਇਆ ਨਾਤੀ ਚਾਰਜ ਵੀ ਆਇਆ ਸਭ ਕੁਝ ਹੋਇਆ ਕੀ ਕਹਿਣਾ ਚਾਹੁੰਦੇ ਅੱਜ ਕਿਹੜੀ ਵਾਰਡ ਤੋਂ ਦੇਖਣ ਇਲੈਕਸ਼ਨ ਦੇਤੇ ਨੇ ਕਿਹੜੇ ਖਲਾਫ ਹੋ ਰਹੇ ਸਭ ਤੋਂ ਪਹਿਲਾਂ ਦੇ თანਤਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਸਤਾਨ ਤੇ ਆਪਾਂ ਖੜੇ ਆ ਇਹਨਾਂ ਦਾ ਔਟ ਅਸਰਾ ਲੈ ਕੇ ਇਲੈਕਸ਼ਨ ਸ਼ੁਰੂ ਕੀਤੀ ਸੀ ਉਹਨਾਂ ਦਾ ਇਹ ਹੀ ਜਿੱਤ ਪ੍ਰਾਪਤ ਕਰਾਈ ਆ ਅਸੀਂ ਵਾਰਡ ਨੰਬਰ 3 ਤੋਂ ਸ਼੍ਰੀਮਤੀ ਭਲਵਿੰਦਰ ਕੌਰ ਚੌਨ ਨਿਸ਼ਾਨ ਸਿੰਲੰਡਰ ਸੀ ਬਹੁਤ ਵੱਡਾ ਸਾਡੇ ਨਾਲ ਅੱਜ ਜੋ ਵੀ ਹੋਇਆ ਪ੍ਰੈਸ ਦੇ ਸਾਹਮਣੇ ਹੋਇਆ ਮੌਜੂਦਾ ਸਰਕਾਰ ਨੇ ਹਰ ਹੱਥ ਗੰਡਾ ਵਰਤਿਆ ਜੀ ਬੂਤ ਕੈਪਚਰਿੰਗ ਹੋਈ ਡਾਂਸ ਝੋਟਾ ਚੱਲਿਆ ਬੰਦੇ ਰੈਸਟ ਹੋਏ ਜੀ ਪਰ ਜੋ ਕਰ ਸਕਦੇ ਸੀ ਸਾਰਾ ਕੁਝ ਹੋਇਆ ਜੀ ਪਰ ਗੁਰੂ ਮਹਾਰਾਜ ਨੇ ਸਾਡੇ ਸਿਰ ਤੇ ਹੱਥ ਰੱਖਿਆ ਸਚਾਈ ਦੀ ਜਿੱਤ ਹੋਈ ਜੀ ਬਹੁਤ ਵੱਡਾ ਮਾਨ ਸਤਿਕਾਰ ਸਾਨੂੰ ਅੱਜ ਮਿਲਿਆ ਆ ਇੱਥੇ ਸਾਰੀ ਵਾਰਡ ਨਵਸੀਆਂ ਦਾ ਸ਼ਹਿਰ ਨਿਵਾਸੀਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਆਗੇ ਸਾਥ ਦਿੱਤਾ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਜੀ ਬੋਲ ਬਈ ਤੇ ਕੋਣ ਸਾਡੇ ਵੱਲੋਂ ਕੈਂਡੀਡੇਟ ਸੀ ਸਾਡੇ ਵੱਲੋਂ ਸ਼੍ਰੀਮਤੀ ਪਲਵਿੰਦਰ ਕੌਰ ਜੀ ਇਜਾਦ ਕੈਂਡੀਡੇਟ ਸੀ ਜੀ ਉਹ ਉਹ ਸਾਡੇ ਤੋਂ ਕਰੀਬਨ 100 ਦੀ ਲੀਡ ਤੇ ਅਸੀਂ ਜਿੱਤੇ ਹਾਂ ਜੀ ਸਰ ਨਵਜੋਤ ਕੋਟ ਜੀ ਸੀ ਸਰਦਾਰ ਕਸ਼ਮੀਰ ਸਿੰਘ ਸੋਲ ਐਮ ਐਲ ਏ ਸਾਹਿਬ ਧਰਮਪਤਨੀ ਸੀ ਸਰ ਕਿਹਨੂੰ ਲੱਗਦਾ ਸੀ ਜੀ ਉਸ ਤੋਂ ਬਾਅਦ ਹੋਇਆ ਅੰਦਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ ਉਹ ਜੋ ਵੀ ਕਰ ਸਕਦੇ ਸੀ ਜੋ ਸਾਰਾ ਕੁਝ ਹੋਇਆ ਸਾਡੀ ਜਾਲੀ ਆਧਾਰ ਕਾਰਡ ਬਣਾਏ ਗਏ ਅਸੀਂ ਰਾਤ ਸਾਰਾ ਕੋਸ਼ਿਸ਼ ਚੋਣ ਕਮਿਸ਼ਨ ਨੂੰ ਮਿਲ ਕੀਤੀਆਂ ਸਾਰਾ ਕੁਝ ਕੀਤਾ ਪਰ ਜਿਹੜੇ ਅਫਸਰ ਤੇ ਸਾਨੂੰ ਡਰ ਸੀ ਉਹੋ ਹੀ ਅਸਰ ਸਾਡੀ ਇਲੈਕਸ਼ਨ ਤੇ ਲਾਇਆ ਜਾਂਦਾ ਸੀ ਜੀ ਜੋ ਅਸੀਂ ਮੰਗ ਕਰਦੇ ਸਾਂ ਉਹ ਮਤਲਬ ਪੂਰੀ ਹੋਣ ਦੀ ਜਗ੍ਹਾ ਮਤਲਬ ਸੇਮ ਉਹੋ ਹੀ ਬਾਈ ਇਲੈਕਸ਼ਨ ਤੇ ਸੇਮ ਹੋਵੇਂ ਹੀ ਹੋਇਆ ਜੀ ਮੇਰਾ ਨਾਮ ਪਲਵਿੰਦਰ ਕੌਰ ਜੇ ਤੇ ਨੰਬਰ ਵਾਰ ਚ ਲੜੇ ਆਪਾਂ ਪਰ ਆਪਣ ਬਹੁਤ ਬਾਗ ਰੱਖਿਆ ਹੀਗਾ ਪਰ ਮਾਲਕੀ ਬਹੁਤ ਕਿਰਪਾ ਬਾਬਾ ਦੇਵ ਸਿੰਘ ਜੀ ਭੈਣ ਭਰਾਵਾਂ ਦੀ ਜਿੰਨਾ ਨਾਲ ਸਾ ਦਿੱਤਾ ਐਨਸ ਬੋੜ ਕੀਤੇ ਆ ਦਾਦਾ ਮੇਰਾ ਵੀਰ ਨੰਬਰ ਉਸ ਜਿਹੜਾ ਇਧਰ ਲੋਕਰ ਬਣੂਗਾ ਹਾਣੇ ਮੇਰਾ ਸਾ ਦਿੱਤਾ ਇਹਦਾ ਸਭ ਤੋਂ ਵੱਡਾ ਜਿਹੜਾ ਸਾਥ ਮੇਰਾ ਨਰੂਪ ਸਿੰਘ ਸੰਧਵਾਲ ਜਿਹੜੇ ਪੂਰੇ ਪਰਿਵਾਰ ਨੇ ਉਦੇ ਮੰਮੀ ਡੈਡੀ ਚਾਚਾ ਜੀ ਸਾਕ ਨਾਲ ਮੇਰੇ ਕੱਲੇ ਕੱਲੇ ਘਰ ਜਾ ਕੇ ਨਾ ਮੇਰੇ ਕੋਠੇ ਬਸ ਆਪਾਂ ਮੁਕਾਬਲਾ ਕਹਿੰਦੇ ਨਾ ਸੀ ਤੁਹਾਡਾ ਨੰਗਰ ਵਾਲਾ ਤਾਂ ਬਹੁਤ ਤਕੜੇ ਤੁਹਾਨੂੰ ਪਤਾ ਹੈ ਥਾਮ ਨਾਲ ਸੀ ਇੱਕ ਥਾਮ ਰੱਜਿਆ ਵੀ ਆਪਾਂ ਖੈਰ ਵਾ ਵਾ ਦੇਖੋ ਜੀ ਆਪਣਾ ਡਾਕਟਰ ਕੁਸ਼ਿੰਦਰ ਸਿੰਘ ਸੋਹਣੂ ਜੀ ਕਰੇ ਪਤਨੀ ਹੈ ਜੀ ਇੱਕ ਹੋਰ ਸੀ ਹਾਂਜੀ ਉਹਦੇ ਚਲਵਾ ਗਿਆ